ਅਗਰ ਤੁਸੀਂ ਗਰਮੀਆਂ ਵਿੱਚ ਲਸੂੜੇ ਦਾ ਆਚਾਰ ਬਣਾ ਕੇ ਰੱਖ ਲਓ ਤਾਂ ਇਹਨੂੰ ਸਾਰਾ ਸਾਲ ਖਾਧਾ ਜਾ ਸਕਦਾ ਹੈ। ਇਹਦੇ ਵਿੱਚ ਇੰਨੇ ਕੁ ਜ਼ਿਆਦਾ ਗੁਣ ਹੁੰਦੇ ਹਨ ਕਿ ਇਹ ਤੁਹਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਖਤਮ ਕਰ ਸਕਦਾ ਹੈ ਜਾਂ ਇਹ ਬਹੁਤ ਸਾਰੀਆਂ ਬਿਮਾਰੀਆਂ ਆਉਣ ਹੀ ਨਹੀਂ ਦਿੰਦਾ। ਕੱਚੇ ਲਸੂੜਿਆਂ ਨੂੰ ਪਾਣੀ ਵਿੱਚ ਉਬਾਲ ਕੇ ਨਰਮ ਕਰ ਲਓ ਅਤੇ ਕਿਸੇ ਸੂਤੀ ਕੱਪੜੇ ਦੇ ਉੱਤੇ ਪਾ ਕੇ ਇਹਨਾਂ ਦਾ ਸਾਰਾ ਪਾਣੀ ਸੁੱਕਣ ਦਿਓ। ਲਸੂੜੇ ਵਿਚਲੀ ਗੂੰਦ ਬਹੁਤ ਹੀ ਦਮਦਾਰ ਹੁੰਦੀ ਹੈ ਅਤੇ ਸਾਨੂੰ ਕਈ ਰੋਗਾਂ ਤੋਂ ਬਚਾਉਂਦੀ ਹੈ। ਇਸ ਲਸੂੜੇ ਦਾ ਆਪਣਾ ਕੋਈ ਸਵਾਦ ਨਹੀਂ ਹੁੰਦਾ, ਇਸ ਕਰਕੇ ਇਹਨੂੰ ਕਿਸੇ ਹੋਰ ਚੀਜ਼ ਨਾਲ ਅਚਾਰ ਬਣਾਉਣ ਲਈ ਵਰਤਿਆ ਜਾਂਦਾ ਹੈ। ਅੰਬ, ਜਿਵੇਂ ਕੱਚੇ ਅੰਬ ਲਓ, ਉਹਨਾਂ ਨੂੰ ਕੱਦੂਕਸ਼ ਕਰਕੇ ਉਹਦੇ ਵਿੱਚ ਆਪਣੇ ਹਿਸਾਬ ਨਾਲ ਨਮਕ, ਹਲਦੀ, ਮਿਰਚ, ਮੇਥੀ, ਕਲੌਂਜੀ ਤੇ ਹੋਰ ਜਿਹੜਾ ਵੀ ਸਮਾਨ, ਸੌਂਫ ਵਗੈਰਾ ਤੁਸੀਂ ਪਾਉਣਾ ਚਾਹੁੰਦੇ ਹੋ, ਉਹ ਪਾ ਕੇ ਚੰਗੀ ਤਰ੍ਹਾਂ ਮਿਲਾ ਦਿਓ ਅਤੇ ਉਬਾਲ ਕੇ ਰੱਖੇ ਹੋਏ ਲਸੂੜੇ ਇਹਦੇ ਵਿੱਚ ਮਿਕਸ ਕਰ ਦਿਓ। ਇਹਦੇ ਵਿੱਚ ਲਸੂੜੇ ਮਿਲਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਲਾ ਕੇ, ਰਲਾ ਕੇ, ਤਾਂ ਕਿ ਮਸਾਲਾ ਇਹਦੇ ਵਿੱਚ ਸਾਰੇ ਵਿੱਚ ਰਲ ਜਾਵੇ। ਇੱਕ ਕੱਚ ਦੇ ਜਾਰ ਵਿੱਚ ਇਹਨੂੰ ਭਰ ਲਓ। ਹੁਣ ਇਹਦੇ ਵਿੱਚ ਇੰਨਾ ਕੁ ਸਰ੍ਹੋਂ ਦਾ ਤੇਲ ਪਾ ਦਿਓ ਕਿ ਇਹ ਅਚਾਰ ਉਹਦੇ ਵਿੱਚ ਡੁੱਬ ਜਾਵੇ। ਇਹ ਅਚਾਰ ਤੁਹਾਡੇ ਵਾਸਤੇ ਇੱਕ ਦਵਾਈ ਦਾ ਵੀ ਕੰਮ ਕਰੇਗਾ। ਜਿਵੇਂ ਲੋਕ ਕਹਿੰਦੇ ਨੇ ਸਾਦੀ ਭਾਸ਼ਾ ਦੇ ਵਿੱਚ ਕਿ ਗੋਡਿਆਂ ਦੀ ਗਰੀਸ ਖਤਮ ਹੋ ਗਈ, ਇਹ ਉਹਨੂੰ ਵੀ ਪੂਰਾ ਕਰੇਗਾ ਅਤੇ ਹੱਡ ਗੋਡੇ ਦੁਖਣੋਂ ਰੋਕੇਗਾ। ਅਗਰ ਵੀਡੀਓ ਪਸੰਦ ਆਵੇ ਤਾਂ ਇਹਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਹੋਰ ਵੀ ਕਿਸੇ ਦੇ ਕੰਮ ਆ ਸਕੇ। ਤਾਂ।